ਹੈਲੋ ਫਰੈਂਡਸ, ਅੱਜ ਅਸੀਂ ਪੜ੍ਹਾਂਗੇ ਭਾਰਤ ਦਾ ਰਾਸ਼ਟਰਪਤੀ, President Of India. ਸਾਡੇ ਸੰਵਿਧਾਨ ਦਾ ਭਾਗ 5 ਸੰਘੀ ਸ਼ਾਸਨ ਵਿਵਸਥਾ ਨਾਲ ਸੰਬੰਧਿਤ ਹੈ। ਇਹ ਸੰਘੀ ਸ਼ਾਸਨ ਵਿਵਸਥਾ ਦੇ ਵਿੱਚ ਰਾਸ਼ਟਰਪਤੀ, ਉਪ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਮੰਤਰੀ ਪ੍ਰੀਸ਼ਦ, ਕੰਟਰੋਲਰ ਅਤੇ ਐਡੀਟਰ ਜਨਰਲ ਸ਼ਾਮਲ ਨੇ। Article 52, "There shall be a President of India." ਅਨੁਛੇਦ 52 ਦੇ ਵਿੱਚ ਕਿਹਾ ਗਿਆ ਕਿ ਭਾਰਤ ਦਾ ਇੱਕ ਰਾਸ਼ਟਰਪਤੀ ਹੋਵੇਗਾ, ਜਿਸ ਦੇ ਨਾਮ ਤੇ ਭਾਰਤ ਦਾ ਪੂਰਾ ਸ਼ਾਸਨ ਚਲਾਇਆ ਜਾਵੇਗਾ। ਜਿਹੜਾ ਸਾਡੇ ਦੇਸ਼ ਦਾ President ਆ, ਉਹ ਹੈੱਡ ਆਫ ਸਟੇਟ ਹੈ, ਫਸਟ ਸਿਟੀਜ਼ਨ ਆਫ ਇੰਡੀਆ। ਮਤਲਬ ਜਿਹੜਾ ਰਾਸ਼ਟਰਪਤੀ ਰਾਜ ਦਾ ਵੀ ਮੁਖੀ ਹੈ, ਭਾਰਤ ਦਾ ਪਹਿਲਾ ਨਾਗਰਿਕ ਹੈ, ਨਾ ਮਾਤਰ ਕਾਰਜਪਾਲਿਕਾ ਦਾ ਮੁਖੀ ਹੈ। ਅਨੁਛੇਦ 53 ਦੇ ਵਿੱਚ ਜਿਹੜਾ ਰਾਸ਼ਟਰਪਤੀ, ਉਹਦੇ ਕਾਰਜ ਤੇ ਸ਼ਕਤੀਆਂ ਦਾ ਵਰਣਨ ਹੈ: ਕਾਰਜਕਾਰੀ ਸ਼ਕਤੀਆਂ, ਵਿਧਾਨਕ ਸ਼ਕਤੀਆਂ, ਵਿੱਤੀ ਸ਼ਕਤੀਆਂ, ਨਿਆਂਇਕ ਸ਼ਕਤੀਆਂ, ਸੰਕਟਕਾਲੀ ਸ਼ਕਤੀਆਂ। ਅਨੁਛੇਦ 54, ਇਹ ਰਾਸ਼ਟਰਪਤੀ ਦੀ ਚੋਣ ਨਾਲ ਸੰਬੰਧਿਤ ਹੈ। ਰਾਸ਼ਟਰਪਤੀ ਦੀ ਚੋਣ ਇੱਕ ਚੋਣ ਮੰਡਲ ਦੁਆਰਾ ਕਰਵਾਈ ਜਾਂਦੀ ਹੈ। ਰਾਸ਼ਟਰਪਤੀ ਦੀ ਜਿਹੜੀ ਚੋਣ ਹੈ, ਇਹਦੇ ਵਿੱਚ ਸੰਸਦ ਦੇ ਦੋਵੇਂ ਸਦਨਾਂ ਦੇ ਚੁਣੇ ਹੋਏ ਮੈਂਬਰ, ਰਾਜ ਵਿਧਾਨ ਸਭਾਵਾਂ ਦੇ ਚੁਣੇ ਹੋਏ ਮੈਂਬਰ, ਪਾਂਡੀਚੇਰੀ ਸੰਘ ਖੇਤਰ ਤੇ ਰਾਸ਼ਟਰੀ ਰਾਜਧਾਨੀ ਖੇਤਰ ਦਿੱਲੀ ਦੇ ਵਿਧਾਨ ਸਭਾਵਾਂ ਦੇ ਚੁਣੇ ਹੋਏ ਮੈਂਬਰ ਨੇ ਜਿਹੜੇ ਭਾਗ ਲੈਂਦੇ ਨੇ। ਇਹ ਗੱਲ ਵਰਣਨਯੋਗ ਹੈ ਕਿ ਰਾਸ਼ਟਰਪਤੀ ਦੀ ਜਿਹੜੀ ਚੋਣ ਹੈ, ਇਹਦੇ ਵਿੱਚ ਜਿਹੜੇ ਨੋਮੀਨੇਟਡ ਮੈਂਬਰ ਨੇ, ਨਾਮਜ਼ਦ ਮੈਂਬਰ ਨੇ, ਉਹ ਭਾਗ ਨਹੀਂ ਲੈਂਦੇ ਹੈਗੇ। ਸਿਰਫ ਔਰ ਸਿਰਫ ਇਲੈਕਟਡ ਮੈਂਬਰ ਹੀ ਭਾਗ ਲੈਂਦੇ ਨੇ। ਅਨੁਛੇਦ 55 ਕਲੌਜ਼ 3 ਦੇ ਵਿੱਚ ਚੋਣ ਵਿਧੀ ਨਾਲ ਸੰਬੰਧਿਤ ਰਾਸ਼ਟਰਪਤੀ ਦੀ ਚੋਣ ਅਨੁਪਾਤਕ ਪ੍ਰਤੀਨਿਧਤਾ ਪ੍ਰਣਾਲੀ ਅਨੁਸਾਰ ਗਹਿਰੀ ਬਦਲਵੀਂ ਵੋਟ ਪ੍ਰਣਾਲੀ ਦੁਆਰਾ ਕਰਵਾਈ ਜਾਂਦੀ ਹੈ। ਅਨੁਛੇਦ 56, ਇਹਦੇ ਵਿੱਚ ਰਾਸ਼ਟਰਪਤੀ ਦਾ ਕਾਰਜਕਾਲ 5 ਸਾਲ ਹੈ। ਇਹ ਸਮਾਂ ਉਸ ਦਿਨ ਤੋਂ ਸ਼ੁਰੂ ਹੁੰਦਾ ਜਿਸ ਦਿਨ ਰਾਸ਼ਟਰਪਤੀ ਆਪਣੀ ਪਦਵੀ ਸੰਭਾਲਦਾ ਗਾ ਤੇ ਪਹਿਲੇ ਰਾਸ਼ਟਰਪਤੀ ਦਾ ਕਾਰਜਕਾਲ ਖਤਮ ਹੋਣ ਤੋਂ ਪਹਿਲਾਂ ਨਵੇਂ ਰਾਸ਼ਟਰਪਤੀ ਦੀ ਚੋਣ ਕਰ ਲੈਣੀ ਜ਼ਰੂਰੀ ਹੈ। ਜੇਕਰ ਰਾਸ਼ਟਰਪਤੀ ਚਾਹੇ ਤਾਂ 5 ਸਾਲ ਤੋਂ ਪਹਿਲਾਂ ਵੀ ਤਿਆਗ ਪੱਤਰ ਦੇ ਸਕਦਾ ਹੈ। ਰਾਸ਼ਟਰਪਤੀ ਦੀ ਪਦਵੀ ਹੈ ਜਿਹੜੀ ਖਾਲੀ ਹੋਣ ਦੀ ਅਵਸਥਾ ਵਿੱਚ, ਰਾਸ਼ਟਰਪਤੀ ਦੀ ਪਦਵੀ ਤਿੰਨ ਕਾਰਨਾਂ ਕਰਕੇ ਖਾਲੀ ਹੁੰਦੀ ਹੈ। ਜੇਕਰ ਰਾਸ਼ਟਰਪਤੀ ਤਿਆਗ ਪੱਤਰ ਦੇ ਦੇਵੇ, ਰਾਸ਼ਟਰਪਤੀ ਆਪਣਾ ਤਿਆਗ ਪੱਤਰ ਦਿੰਦਾ ਉਪ ਰਾਸ਼ਟਰਪਤੀ ਨੂੰ ਤੇ ਉਪ ਰਾਸ਼ਟਰਪਤੀ ਇਸ ਸੰਬੰਧੀ ਜਿਹੜੀ ਸੂਚਨਾ ਤੁਰੰਤ ਹੀ ਲੋਕ ਸਭਾ ਦੇ ਸਪੀਕਰ ਨੂੰ ਦੇ ਦਿੰਦਾ। ਜੇਕਰ ਰਾਸ਼ਟਰਪਤੀ ਦੀ ਮੌਤ ਹੋ ਜਾਵੇ, ਜੇਕਰ ਰਾਸ਼ਟਰਪਤੀ ਨੂੰ ਇੰਪੀਚਮੈਂਟ, ਮਹਾਦੋਸ਼ ਦੇ ਮੁਕੱਦਮੇ ਦੁਆਰਾ ਹਟਾਇਆ ਜਾਵੇ, ਜੇਕਰ ਕਿਸੇ ਕਾਰਨ ਕਰਕੇ ਵੀ ਰਾਸ਼ਟਰਪਤੀ ਦੀ ਪਦਵੀ ਖਾਲੀ ਹੁੰਦੀ ਹੈ, ਤਾਂ ਉਪ ਰਾਸ਼ਟਰਪਤੀ ਹੈ ਜਿਹੜਾ, ਉਹਨੂੰ ਰਾਸ਼ਟਰਪਤੀ ਦੀ ਪਦਵੀ ਨੂੰ ਸੰਭਾਲ ਲਵੇਗਾ ਤੇ ਉਪ ਰਾਸ਼ਟਰਪਤੀ ਵੱਧ ਤੋਂ ਵੱਧ ਬਸ ਸਿਰਫ 6 ਮਹੀਨੇ ਤੱਕ ਉਸ ਪਦਵੀ ਤੇ ਰਹਿ ਸਕਦਾ ਤੇ 6 ਮਹੀਨੇ ਦੇ ਅੰਦਰ ਨਵੇਂ ਰਾਸ਼ਟਰਪਤੀ ਦੀ ਜਿਹੜੀ ਚੋਣ ਕਰ ਲੈਣੀ ਜ਼ਰੂਰੀ ਹੈ। ਰਾਸ਼ਟਰਪਤੀ ਤੇ ਉਪ ਰਾਸ਼ਟਰਪਤੀ ਦੋਵਾਂ ਦੀਆਂ ਪਦਵੀਆਂ ਖਾਲੀ ਹੋਣ ਦੀ ਅਵਸਥਾ ਵਿੱਚ, ਜੇਕਰ ਇਸ ਤਰ੍ਹਾਂ ਦੀ ਸਿਚੁਏਸ਼ਨ ਆ ਜਾਏ ਕਿ ਰਾਸ਼ਟਰਪਤੀ ਤੇ ਉਪ ਰਾਸ਼ਟਰਪਤੀ ਦੋਨੇ ਨਹੀਂ ਹੈਗੇ, ਤਾਂ ਫਿਰ ਭਾਰਤ ਦੀ ਸੁਪਰੀਮ ਕੋਰਟ ਦਾ ਜਿਹੜਾ ਮੁੱਖ ਜੱਜ ਹੈਗਾ, ਉਹ ਆਰਜੀ ਤੌਰ ਤੇ ਰਾਸ਼ਟਰਪਤੀ ਦੀ ਪਦਵੀ ਦੀ ਸੰਭਾਲਦਾ ਗਾ। ਜੇਕਰ ਚੀਫ ਜੱਜ ਵੀ ਨਾ ਹੋਵੇ ਤਾਂ ਸੀਨੀਅਰਟੀ ਬੇਸ 'ਤੇ ਜਿਹੜਾ ਅਗਲਾ ਜੱਜ ਆ, ਉਹ ਕਾਰਜਵਾਹਕ ਰਾਸ਼ਟਰਪਤੀ ਦੇ ਤੌਰ ਤੇ ਕੰਮ ਕਰੇਗਾ। ਜੇਕਰ ਆਰਜੀ ਤੌਰ ਤੇ ਰਾਸ਼ਟਰਪਤੀ ਦੀ ਪਦਵੀ ਕੁਝ ਸਮੇਂ ਲਈ ਹੀ ਖਾਲੀ ਹੁੰਦੀ ਹੈ, ਤਾਂ ਉਪ ਰਾਸ਼ਟਰਪਤੀ ਉਹਦੀ ਗੈਰ ਹਾਜ਼ਰੀ ਵਿੱਚ ਰਾਸ਼ਟਰਪਤੀ ਦੇ ਕੰਮ ਤੇ ਕਰਤੱਵਾਂ ਨੂੰ ਪੂਰਾ ਕਰਦਾ ਹੈਗਾ। ਜਿਸ ਤਰ੍ਹਾਂ 1982 ਦੇ ਵਿੱਚ ਜਿਹੜੇ ਤਤਕਾਲੀ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਜੀ ਸੀਗੇ, ਆਪਣੀ ਬਿਮਾਰੀ ਦਾ ਇਲਾਜ ਕਰਾਉਣ ਲਈ ਅਮਰੀਕਾ ਗਏ ਸਨ। ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਤਤਕਾਲੀ ਉਪ ਰਾਸ਼ਟਰਪਤੀ ਐਮ ਹਦਾਇਤੁੱਲਾ ਨੇ ਕਾਰਜਵਾਹਕ ਰਾਸ਼ਟਰਪਤੀ ਦੇ ਰੂਪ ਵਿੱਚ ਕੰਮ ਕੀਤਾ ਸੀ। ਅਨੁਛੇਦ 57, ਇਹਦੇ ਵਿੱਚ ਰੀ ਇਲੈਕਸ਼ਨ, ਦੁਬਾਰਾ ਚੋਣ ਨਾਲ ਸੰਬੰਧਿਤ ਹੈ। ਸੰਵਿਧਾਨ ਅਨੁਸਾਰ ਜਿਹੜੇ ਰਹਿ ਚੁੱਕੇ ਰਾਸ਼ਟਰਪਤੀ ਹੈ ਜਾਂ ਮੌਜੂਦਾ ਰਾਸ਼ਟਰਪਤੀ ਨੂੰ ਦੁਬਾਰਾ ਚੋਣ ਲੜਨ ਦਾ ਅਧਿਕਾਰ ਪ੍ਰਾਪਤ ਹੈ। ਰਾਸ਼ਟਰਪਤੀ ਨੂੰ ਜਿਹੜੀ ਤਨਖਾਹ ਤੇ ਭੱਤੇ ਨੇ ਕਿ ਉਹ ਸੰਚਿਤ ਨਿਧੀ, ਕੰਸੋਲੀਡੇਟਡ ਫੰਡ ਦੇ ਵਿੱਚ ਦਿੱਤੇ ਜਾਂਦੇ ਨੇ। ਇਹ ਇੱਕ ਇਸ ਤਰੀਕੇ ਦਾ ਫੰਡ ਹੈ ਜਿਹੜਾ ਕਿ ਸੰਸਦ ਦੇ ਮਤਦਾਨ ਦੇ ਅਧਿਕਾਰ ਖੇਤਰ ਤੋਂ ਬਾਹਰ ਹੈ। ਠੀਕ ਹੈ ਜੀ। ਰਾਸ਼ਟਰਪਤੀ ਜਿਹੜੀ ਤਨਖਾਹ ਨੇ, ਭੱਤੇ ਨੇ, ਦੂਜੀਆਂ ਸਹੂਲਤਾਂ ਨੇ, ਉਹਦੇ ਕਾਰਜਕਾਲ ਵਿੱਚ ਘਟਾਈਆਂ ਨਹੀਂ ਜਾ ਸਕਦੀਆਂ। ਅਨੁਛੇਦ 58, ਯੋਗਤਾਵਾਂ। ਉਮੀਦਵਾਰ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ ਹੈ। ਉਹਦੀ ਉਮਰ 35 ਸਾਲ ਦੀ ਘੱਟ ਨਹੀਂ ਹੋਣੀ ਚਾਹੀਦੀ। 35 ਸਾਲ ਤੋਂ 35 ਸਾਲ ਦੀ ਉਮਰ ਪੂਰੀ ਕਰ ਚੁੱਕਿਆ ਹੋਵੇ ਤੇ ਉਹਦੇ ਵਿੱਚ ਉਹ ਸਾਰੀਆਂ ਯੋਗਤਾਵਾਂ ਹੋਣ ਜੋ ਲੋਕ ਸਭਾ ਦਾ ਮੈਂਬਰ ਬਣਨ ਲਈ ਜ਼ਰੂਰੀ ਨੇ। ਕੇਂਦਰ ਸਰਕਾਰ ਜਾਂ ਰਾਜ ਸਰਕਾਰ ਦੇ ਅਧੀਨ ਕਿਸੇ ਲਾਭਦਾਇਕ ਪਦਵੀ ਤੇ ਬਿਰਾਜਮਾਨ ਨਾ ਹੋਵੇ। ਸੰਸਦ ਜਾਂ ਰਾਜ ਵਿਧਾਨ ਮੰਡਲ ਦੇ ਮੈਂਬਰ ਚੋਣ ਤਾਂ ਲੜ ਸਕਦੇ ਨੇ, ਪਰ ਚੁਣੇ ਜਾਣ ਮਗਰੋਂ ਕੋਈ ਰਾਸ਼ਟਰਪਤੀ ਸੰਸਦ ਜਾਂ ਰਾਜ ਵਿਧਾਨ ਮੰਡਲ ਦਾ ਮੈਂਬਰ ਜਿਹੜਾ ਉਹ ਨਹੀਂ ਰਹਿ ਸਕਦਾ। ਅਨੁਛੇਦ 60, ਰਾਸ਼ਟਰਪਤੀ ਦੀ ਸਹੁੰ। ਭਾਰਤੀ ਸੰਵਿਧਾਨ ਅਨੁਸਾਰ ਰਾਸ਼ਟਰਪਤੀ ਦੀ ਪਦਵੀ ਸੰਭਾਲਣ ਤੋਂ ਪਹਿਲਾਂ ਜਿਹੜਾ ਚੁਣਿਆ ਗਿਆ ਵਿਅਕਤੀ ਹੈ, ਉਹਨੂੰ ਸੰਸਦ ਦੇ ਕੇਂਦਰੀ ਭਵਨ ਵਿਖੇ ਸਹੁੰ ਚੁੱਕਣੀ ਪੈਂਦੀ ਹੈ ਅਤੇ ਭਾਰਤ ਦਾ ਜਿਹੜਾ ਚੀਫ ਜੱਜ ਹੈ ਵਿਅਕਤੀ ਨੂੰ, ਜਿਹੜਾ ਚੁਣਿਆ ਗਿਆ ਵਿਅਕਤੀ ਹੈ, ਉਹਨੂੰ ਰਾਸ਼ਟਰਪਤੀ ਦੀ ਪਦਵੀ ਦੀ ਸਹੁੰ ਚੁਕਾਉਂਦਾ ਹੈ। ਆਰਟੀਕਲ 61A impeachment ਮਹਾਂਦੋਸ਼ ਨਾਲ ਸੰਬੰਧਿਤ ਹੈ। ਸੰਸਦ ਦੇ ਕਿਸੇ ਵੀ ਸਦਨ ਦੇ ਕੁੱਲ ਗਿਣਤੀ ਦੇ ਜਿਹੜੇ 1/4 ਮੈਂਬਰਾਂ ਦੇ ਸਹਿਤ ਮਹਾਂਦੋਸ਼ ਸੰਬੰਧੀ ਪੂਰਵ ਸੂਚਨਾ ਘੱਟ ਤੋਂ ਘੱਟ 14 ਦਿਨ ਪ੍ਰਸਤਾਵ ਪੇਸ਼ ਕਰਨ ਵਾਲੇ ਦਿਨ ਤੋਂ ਪਹਿਲਾਂ ਸਦਨ ਦੇ ਅਧਿਅਕਸ਼ ਨੂੰ ਦੇਣੀ ਜ਼ਰੂਰੀ ਹੈ। ਮਤਲਬ ਜੇ ਰਾਸ਼ਟਰਪਤੀ ਦੇ ਖਿਲਾਫ ਜਿਹੜਾ ਮਹਾਂਦੋਸ਼ ਚਲਾਉਣਾ ਗਾ, ਤਾਂ ਜਿਹੜੀ ਪਾਰਲੀਮੈਂਟ ਆ, ਸੰਸਦ ਆ, ਉਹਦੇ ਦੋਨਾਂ ਸਦਨਾਂ ਵਿੱਚੋਂ ਕਿਸੇ ਵੀ ਸਦਨ ਵਿੱਚ ਰਾਸ਼ਟਰਪਤੀ ਦੇ ਜਿਹੜਾ ਵਿਰੁੱਧ ਹੈਗਾ ਉਹ ਮਹਾਂਦੋਸ਼ ਦਾ ਜਿਹੜਾ ਪ੍ਰਪੋਜ਼ਲ ਆ, ਪ੍ਰਸਤਾਵ ਆ, ਉਹ ਸ਼ੁਰੂ ਕੀਤਾ ਜਾ ਸਕਦਾ। ਜਿਹੜੇ ਵੀ ਸਦਨ ਵਿੱਚ ਉਹ ਜਿਹੜਾ ਪ੍ਰਸਤਾਵ ਸ਼ੁਰੂ ਕੀਤਾ ਗਿਆ, ਉਹ ਉਸ ਸਦਨ ਦੇ ਜਿਹੜੇ ਕੁੱਲ ਗਿਣਤੀ ਦੇ ਮੈਂਬਰ ਨੇ ਕਿ ਉਹ ਉਹਨਾਂ 1/4 ਮੈਂਬਰ ਨੇ, ਜਿਹੜੇ 1/4 ਮੈਂਬਰ ਨੇ, ਉਹ ਸਾਈਨ ਕਰਕੇ ਉਸ ਪ੍ਰਪੋਜ਼ਲ ਨੂੰ ਐਕਸੈਪਟ ਕਰਨਗੇ ਅਤੇ ਨਾਲ ਹੀ 14 ਦਿਨ ਪਹਿਲਾਂ ਜਿਹੜੇ ਰਾਸ਼ਟਰਪਤੀ ਨੂੰ ਇਹਦੇ ਸੰਬੰਧੀ ਸੂਚਨਾ ਦਿੱਤੀ ਜਾਊਗੀ। ਠੀਕ ਹੈ ਜੀ। ਫਿਰ ਜਿਹੜੇ ਸਦਨ ਦੇ ਵਿੱਚ ਉਹ ਪ੍ਰਸਤਾਵ ਹੈ ਜਿਹੜਾ ਸ਼ੁਰੂ ਕੀਤਾ ਗਿਆ ਗਾ, ਉਹ ਉਸ ਸਦਨ ਦੇ ਕੁੱਲ ਗਿਣਤੀ ਦੇ ਜਿਹੜੇ ਮੈਂਬਰ ਨੇ ਕਿ ਉਹ 2/3 ਮੈਜੋਰਿਟੀ ਨਾਲ ਉਸ ਪ੍ਰਪੋਜ਼ਲ ਨੂੰ ਪਾਸ ਕਰਨਗੇ। ਫਿਰ ਦੂਜੇ ਸਦਨ ਦੇ ਵਿੱਚ ਉਹ ਜਿਹੜਾ ਹੈਗਾ ਗਾ ਪ੍ਰਸਤਾਵ ਹੈਗਾ, ਉਹਨੂੰ ਛਾਣਬੀਣ ਦੇ ਲਈ ਭੇਜਿਆ ਜਾਂਦਾ। ਫਿਰ ਦੂਜਾ ਸਦਨ ਵੀ ਛਾਣਬੀਣ ਮਗਰੋਂ ਉਸ ਸਦਨ ਜਿਹੜੀ ਆਪਣੀ ਉਹਦੀ ਕੁੱਲ ਗਿਣਤੀ ਹੈ ਉਹ ਸਦਨ ਦੀ, ਉਹਦੀ ਕੁੱਲ ਗਿਣਤੀ ਦੇ ਜਿਹੜਾ ਹੈਗਾ ਗਾ 2/3 ਬਹੁਮਤ ਨਾਲ ਉਸ ਪ੍ਰਸਤਾਵ ਨੂੰ ਪਾਸ ਕਰ ਲੈਣਗੇ। ਜਦੋਂ ਉਹ ਪਾਸ ਹੋ ਗਿਆ ਤਾਂ ਰਾਸ਼ਟਰਪਤੀ ਨੂੰ ਹਟਾ ਦਿੱਤਾ ਜਾਊ। ਪਰ ਜਦੋਂ ਦੂਜੇ ਸਦਨ ਦੇ ਵਿੱਚ ਉਹ ਛਾਣਬੀਣ ਦੇ ਲਈ ਭੇਜਿਆ ਜਾਂਦਾ ਗਾ ਪ੍ਰਪੋਜ਼ਲ, ਤਾਂ ਰਾਸ਼ਟਰਪਤੀ ਹੈ ਜਿਹੜਾ ਉਹਦੇ ਵਿੱਚ ਹਾਜ਼ਰ ਵੀ ਹੋ ਸਕਦਾ ਅਤੇ ਆਪਣਾ ਪੱਖ ਵੀ ਰੱਖ ਸਕਦਾ। ਜੇਕਰ ਉਹ ਪ੍ਰਸਤਾਵ ਪਾਸ ਹੋ ਜਾਏ ਤਾਂ ਰਾਸ਼ਟਰਪਤੀ ਨੂੰ ਹਟਾ ਦਿੱਤਾ ਜਾਂਦਾ, ਪਰ ਅੱਜ ਤੱਕ ਕਿਸੇ ਵੀ ਰਾਸ਼ਟਰਪਤੀ ਨੂੰ ਇੰਪੀਚਮੈਂਟ ਦੇ ਦੌਰਾਨ ਨਹੀਂ ਹਟਾਇਆ ਗਿਆ। Election Commission conducts election. ਰਾਸ਼ਟਰਪਤੀ ਜਿਹੜੀ ਚੋਣ ਆ ਗਈ, ਉਹ ਭਾਰਤ ਦਾ ਚੋਣ ਕਮਿਸ਼ਨ ਕਰਵਾਉਂਦਾ ਗਾ। ਰਾਸ਼ਟਰਪਤੀ ਦੀ ਚੋਣ ਸੰਬੰਧੀ ਝਗੜਾ, ਜੇਕਰ ਰਾਸ਼ਟਰਪਤੀ ਦੀ ਚੋਣ ਸੰਬੰਧੀ ਕੋਈ ਝਗੜਾ ਹੋ ਜਾਵੇ ਤਾਂ ਉਹ ਸਿੱਧਾ ਸੁਪਰੀਮ ਕੋਰਟ ਲਿਜਾਇਆ।